ਗੱਲ ਇਦਾਂ ਹੀ ਆ ਕਿ ਚਲੋ ਮੁੰਡੇ ਨੇ ਜੋ ਵੀ ਕੀਤਾ ਨਾ, ਬਹੁਤ ਜ਼ਿਆਦਾ ਗਲਤ ਕੀਤਾ ਆ, ਤੇ ਜੋ ਵੀ ਹੋਇਆ ਮੁੰਡੇ ਦੇ ਬਦੌਲਤ ਹੀ ਹੋਇਆ ਵਾ। ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਧੱਕਾ ਕੀਤਾ ਉਹਨੇ, ਵੀਡੀਓ ਵਗੈਰਾ ਅੱਜ ਕੱਲ੍ਹ ਬਣਾ ਲੈਂਦੇ ਆ ਹਾਂ, ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ, ਉਹ ਧਮਕੀਆਂ ਦਿੰਦਾ ਮੁੰਡਾ ਜਾਂ ਸੌ ਗੱਲਾਂ ਹੁੰਦੀਆਂ ਨਾ। ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਧੱਕਾ ਕੀਤਾ ਆ, ਫੋਰਸ ਕਰਦਾ ਜਾਂ ਧੱਕਾ ਕਰਦਾ ਰਿਹਾ ਵੀ ਵਿਆਹ ਕਰਾ ਮੇਰੇ ਨਾਲ ਨਾ। ਕੁੜੀ ਦੀ ਏਜ ਵੀ ਘੱਟ ਹੀ ਸੋਲਾਂ ਸਾਲ ਦੀ, ਵੀ ਇਹਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਜਾਂ ਕਿੱਦਾਂ ਨਾ ਪਹਿਲੇ।
ਦੇਖਦੀ ਰਹੀ ਆ ਵੀ ਅਰਸ਼ ਆਏਗੀ, ਪਰ ਨਹੀਂ ਆਈ। ਦਸ ਵਜੇ ਤੇ ਦਿਖਿਆ ਅਰਸ਼ ਆਏਗੀ। ਮੈਂ ਕਿਹਾ ਚਲੋ ਕਿਤੇ ਗਈ ਹੋਏਗੀ ਘੁੰਮਣ ਫਿਰਨ, ਆ ਜਾਏਗੀ, ਨਹੀਂ ਆਈ। ਫਿਰ ਸਾਢੇ ਦਸ ਵਜੇ ਤੱਕ ਡਿੱਕਿਆ ਸੀ, ਨਹੀਂ। ਫਿਰ ਸਾਰੀ ਰਾਤ ਮੈਂ ਬੂਹਾ ਖੁੱਲ੍ਹਾ ਰੱਖਿਆ, ਮੈਂ ਕਿਹਾ ਜਦੋਂ ਵੀ ਆਏਗੀ ਆ ਜਾਏਗੀ ਘਰ, ਨਹੀਂ ਆਈ। ਸਵੇਰੇ ਮੇਰੇ ਪਾਪਾ ਨੂੰ ਫੇਰ ਭੇਜਿਆ, ਮੈਂ ਕਿਹਾ ਉਹਨਾਂ ਨੂੰ ਪੁੱਛ ਕੇ ਆਓ ਵੀ ਤੁਹਾਡੇ ਬੇਟੇ ਨਾਲ ਗਲਤੀ ਸੀ, ਕਿੱਥੇ ਗਈ, ਤੁਸੀਂ ਲੱਭ ਕੇ ਦਿਓ।
ਕੀ ਨਾਮ ਦਾ ਕੀ ਹਾਲਾਤ ਸੀ ਉਹਦੇ?
ਮੁੰਡੇ ਦਾ ਉਹਦੇ ਹਾਲਾਤ ਉੱਥੇ ਹੀ ਕਹਿ ਰਹੇ ਮੰਮੀ ਘਬਰਾਹਟ ਪੈ ਰਹੀ ਹੈ, ਮੈਂ ਕੋਲਡ ਡਰਿੰਕ ਪੀਤੀ, ਰਸਮੀ ਸਾਹਿਲ ਨੇ ਕੋਲਡ ਡਰਿੰਕ ਪਿਆਈ ਹੈ। ਹੁਣ ਪਤਾ ਨਹੀਂ ਜੀ ਕਿਉਂ ਕੋਲਡ ਡਰਿੰਕ ਦੇ ਕਾਰਨ ਘਬਰਾਹਟ ਨਹੀਂ ਹੋ ਸਕਦੀ। ਪਹਿਲਾਂ ਹੀ ਕਹਿ ਰਹੀ ਵੀ ਮੈਨੂੰ ਭੈਣ ਜੀ ਨੇ ਆ ਕੇ ਕਿਹਾ ਹੈ ਤੁਹਾਡੀ ਬੇਟੀ ਧਮਕੀਆਂ ਦੇ ਰਹੀ ਆ, ਜੋ ਵੀ ਕਹਿ ਲਓ ਵੀ ਕਹਿੰਦੀ ਅਰ- ਸਾਹਿਲ ਨੂੰ ਬੁਲਾ ਰਹੀ ਵੀ ਮੈਂ ਮ- ਤੂੰ ਨਾ ਆਇਆ ਮੈਂ ਮਰ ਜਾਣਾ। ਤੇ
ਓਏ ਨੀ ਕਿਹੜੇ ਪ੍ਰਾਹੁਣੇ ਸੱਦੇ, ਉੱਠ ਜਾ। ਓਏ ਹਾਏ ਹਾਏ, ਮੇਰੀ ਧੀ ਤਰਸਦੀ ਗਈ ਜੇ, ਮੇਰੀ ਧੀ ਪਾਣੀ ਤੋਂ ਵੀ ਤਰਸਦੀ ਗਈ ਤੇ ਰੋਟੀ ਤੋਂ ਵੀ ਤਰਸਦੀ ਗਈ। ਹਾਏ ਹਾਏ।
ਹਾਂਜੀ।
ਹਾਂਜੀ, ਤੁਹਾਡਾ ਨਾਮ ਕੀ ਹੈ?
ਸੁਖਵੰਤ ਕੌਰ ਸਰ ਜੀ।
ਪਿੰਡ?
ਮਹਿਮਾ।
ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਨਾਮ ਅਰਸ਼ਦੀਪ ਕੌਰ।
ਹਾਂਜੀ।
ਮੈਂ ਕੰਮ ਤੋਂ ਆਈ ਤਿੰਨ ਵਜੇ ਹਨਾ, ਮੈਂ ਆਣ ਕੇ ਦੇਖਿਆ ਕੋਈ ਘਰ ਨਹੀਂ ਆ, ਸਾਰੀ ਫੈਮਿਲੀ ਵਨ ਡੇ ਪ੍ਰੋਗਰਾਮ ਹੀ ਉੱਥੇ ਗਏ ਆ। ਮੈਂ ਕਿਹਾ ਬੇਟੀ ਵੀ ਗਈ ਹੋਏਗੀ। ਮੈਂ ਉਹਨਾਂ ਨੂੰ ਫੋਨ ਉਹਦੇ ਚਾਚਿਆਂ ਨੂੰ ਕੀਤਾ, ਬੇਟੀ ਤੁਹਾਡੇ ਨਾਲ ਆਈ ਅਰਸ਼?
ਹੂੰ।
ਕਹਿੰਦੇ ਨਹੀਂ। ਮੈਂ ਗੁਆਂਢੀਆਂ ਘਰੇ ਗਈ, ਮੈਂ ਕਿਹਾ ਅਰਸ਼ਦੀਪ ਤੁਹਾਡੇ ਘਰ ਆਈ? ਕਹਿੰਦੇ ਨਹੀਂ ਗਈ ਆਈ।
ਹੂੰ। ਫਿਰ?
ਬਾਅਦ ਚ ਮੈਂ ਸ਼ਾਮ ਤੱਕ ਉਡੀਕਦੀ ਰਹੀ ਆ ਵੀ ਅਰਸ਼ ਆਏਗੀ, ਪਰ ਨਹੀਂ ਆਈ। ਦਸ ਵਜੇ ਤੇ ਦਿਖਿਆ ਅਰਸ਼ ਆਏਗੀ। ਮੈਂ ਕਿਹਾ ਚਲੋ ਕਿਤੇ ਗਈ ਹੋਏਗੀ ਘੁੰਮਣ ਫਿਰਨ, ਆ ਜਾਏਗੀ, ਨਹੀਂ ਆਈ।
ਹੂੰ।
ਫਿਰ ਸਾਢੇ ਦਸ ਵਜੇ ਤੱਕ ਡਿੱਕਿਆ ਸੀ, ਨਹੀਂ। ਫਿਰ ਸਾਰੀ ਰਾਤ ਮੈਂ ਬੂਹਾ ਖੁੱਲ੍ਹਾ ਰੱਖਿਆ, ਮੈਂ ਕਿਹਾ ਜਦੋਂ ਵੀ ਆਏਗੀ ਆ ਜਾਏਗੀ ਘਰ, ਨਹੀਂ ਆਈ। ਸਵੇਰੇ ਮੇਰੇ ਪਾਪਾ ਨੂੰ ਫੇਰ ਭੇਜਿਆ, ਮੈਂ ਕਿਹਾ ਉਹਨਾਂ ਨੂੰ ਪੁੱਛ ਕੇ ਆਓ ਵੀ ਤੁਹਾਡੇ ਬੇਟੇ ਨਾਲ ਗਲਤੀ ਸੀ, ਕਿੱਥੇ ਗਈ, ਤੁਸੀਂ ਲੱਭ ਕੇ ਦਿਓ।
ਕੀ ਨਾਮ ਮੁੰਡੇ?
ਮੁੰਡੇ ਦਾ ਨਾਂ ਸੈਲ, ਸੈਲ ਸੈਲ ਕਹਿੰਦੇ, ਬਾਕੀ ਮੈਨੂੰ ਪੂਰੇ ਨਾਮ ਦਾ ਨਹੀਂ ਪਤਾ, ਸੈਲ ਹੀ ਕਹਿੰਦੇ।
ਹੂੰ। ਫਿਰ?
ਫਿਰ ਬਾਅਦ ਚ ਉਹਦੀ ਭੂਆ ਆਈ ਸਾਡੇ ਘਰੇ, ਕਹਿੰਦੀ ਤੁਹਾਡੀ ਬੇਟੀ ਨੇ ਫੋਨ ਕੀਤਾ ਏ ਵੀ ਮੈਨੂੰ ਆ ਕੇ ਇੱਥੋਂ ਲੈ ਜਾ ਸਰ ਸਹਿਲ ਨੂੰ।
ਹੂੰ।
ਮੈਂ ਕਿਹਾ ਸਾ ਤੁਹਾਡੇ ਬੇਟੇ ਨੂੰ ਫੋਨ ਕਰਤਾ, ਸਾਨੂੰ ਤੇ ਕੀਤਾ ਨਹੀਂ ਸੀ, ਨਿੱਕੀ ਹੁੰਦੀ ਅੱਜ ਤੱਕ ਪਾਲੀ, ਸਾਨੂੰ ਵੀ ਕਰ ਸਕਦੀ ਸੀ। ਕਹਿੰਦੀ ਉਹ ਇੱਥੇ ਖਲੋਤੀ ਆ, ਸਾਨੂੰ ਨੀ ਪਤਾ।
ਕਿੰਨੇ ਦਿਨ ਲਾਪਤਾ ਰਹੀ ਹੈ ਬੇਟੀ?
ਬੇਟੀ ਅਸੀਂ ਰਾਤ ਹੀ ਤੀਹ ਤਰੀਕ ਨੂੰ ਗਈ ਸੀ, ਪਹਿਲੀ ਤਰੀਕ ਨੂੰ ਬਰਾਮਦ ਕਰ ਲਈ।
ਹੂੰ।
ਤੇ ਬਾਅਦ ਚ ਮੁੜ ਕੇ ਆਪ ਉਹ ਭ- ਭੈਣ ਜੀ ਉਹਦਾ ਨਾਮ ਹੈ।
ਤੁਹਾਨੂੰ ਪਤਾ ਹੀ ਮੁੰਡੇ ਨਾਲ ਗੱਲਬਾਤ ਚੱਲਦੀ ਇਹਦੀ?
ਹਾਂਜੀ।
ਪਤਾ ਹੀ ਮੁੰਡੇ ਨਾਲ ਹੈ?
ਥੋੜਾ ਜਿਹਾ ਸ਼ੱਕ ਹੈਗਾ ਸੀ ਮੈਂ, ਕਿਉਂਕਿ ਕਹਿੰਦੇ ਸਮਝ ਪੂਰਾ ਸ- ਇਹ ਹੋਈ, ਮੈਂ ਉਹਨੂੰ ਬੇਟੇ ਨੂੰ ਸਮਝਾਇਆ, ਬੇਟੇ ਰਿਸ਼ਤਾ ਨਹੀਂ ਬਣਦਾ, ਇਹ ਰਿਸ਼ਤਾ ਨਾ ਬਣਾ ਤੂੰ। ਅਸੀਂ ਪਿੰਡ 'ਚ ਨਹੀਂ, ਮੈਂ ਕਿਹਾ ਅਸੀਂ ਸਾਡੇ ਖਾਨਦਾਨ 'ਚ ਇਹ ਰਿਵਾਜ ਨਹੀਂ ਆ ਵੀ ਅਸੀਂ ਪਿੰਡ 'ਚ ਹੀ ਕਰ ਦਈਏ। ਮੁੰਡਾ ਮੰਨਿਆ ਨਹੀਂ।
ਮੈਂ ਫਿਰ ਵੀ ਫਿਰ ਵੀ ਨਹੀਂ ਮੰਨਿਆ, ਕਹਿੰਦਾ ਮੈਂ ਡਿਊਟੀ ਤੇ ਆ। ਮੈਂ ਦਸ ਵਜੇ ਬੇਟਾ ਪੰਜ ਵਜੇ ਆਉਂਦਾ, ਚਾਰ ਵਜੇ ਆਉਂਦਾ, ਉਸ ਦਿਨ ਦਸ ਸਾਢੇ ਦਸ ਵਜੇ ਘਰ ਆਇਆ ਜੀ।
ਜਦੋਂ ਤੁਸੀਂ ਲੈ ਗਏ ਅਰਸ਼ ਨੂੰ ਤਾਂ ਕੀ ਹਾਲਾਤ ਸੀ ਉਹਦੇ?
ਉਹਦੇ ਹਾਲਾਤ ਉੱਥੇ ਹੀ ਕਹਿ ਰਹੀ ਮੰਮੀ ਘਬਰਾਹਟ ਪੈ ਰਹੀ ਹੈ, ਮੈਂ ਕੋਲਡ ਡਰਿੰਕ ਪੀਤੀ ਰਸ ਮੇਰੀ ਸਾਈ ਨੇ ਕੋਲਡ ਡਰਿੰਕ ਪਿਆਈ ਹੈ। ਹੁਣ ਪਤਾ ਨਹੀਂ ਜੀ ਕਿਉਂ ਕੋਲਡ ਡਰਿੰਕ ਦੇ ਕਾਰਨ ਘਬਰਾਹਟ ਨਹੀਂ ਹੋ ਸਕਦੀ। ਪਹਿਲਾਂ ਹੀ ਕਹਿ ਰਹੀ ਵੀ ਮੈਨੂੰ ਭੈਣ ਜੀ ਨੇ ਆ ਕੇ ਕਿਹਾ ਹੈ ਤੁਹਾਡੀ ਬੇਟੀ ਧਮਕੀਆਂ ਦੇ ਰਹੀ ਆ, ਜੋ ਵੀ ਕਹਿ ਲਓ ਵੀ ਕਹਿੰਦੀ ਅਰ- ਸਾਹਿਲ ਨੂੰ ਬੁਲਾ ਰਹੀ ਵੀ ਮੈਂ ਮ- ਤੂੰ ਨਾ ਆਇਆ ਮੈਂ ਮਰ ਜਾਣਾ। ਤੇ ਕਹਿੰਦੀ ਆਪਾਂ ਤੁਸੀਂ ਕੀ ਚਾਹੁੰਦੇ? ਮੈਂ ਸਾਡੀ ਬੇਟੀ ਲਿਆ ਦਿਓ, ਜਿੱਦਾਂ ਦੀ ਵੀ ਹੈਗੀ ਹੈ ਬੇਟੀ ਲਿਆ ਦਿਓ। ਇਹ ਸਾਨੂੰ ਕਹਿੰਦੇ ਇੱਥੋਂ ਘਰੋਂ ਕਹਿ ਕੇ ਗਿਆ ਗਏ ਆ ਵੀ ਅਸੀਂ ਤੁਹਾਡੀ ਬੇਟੀ ਤੁਹਾਨੂੰ ਲੈ- ਤੁਹਾਡੇ ਘਰ ਲਿਆ ਕੇ ਦੇ ਦਿੰਦੇ ਆ ਤੇ ਬਾਅਦ ਚ ਤੁਸੀਂ ਜੋ ਮਕਾਨਾ ਉਹ ਕਰ ਲਓ। ਤੇ ਬਾਕੀ ਬੇਟੀ ਲਿਆ ਇਹਨਾਂ ਹੀ ਲਿਆਂਦੀ, ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦੀ ਕਿੱਥੋਂ ਨਹੀਂ ਲਿਆਂਦੀ।
ਹਸਪੀਟਲ 'ਚ ਹੀ ਪੂਰੇ ਹੋਏ ਜਾਂ ਕਿੱਦਾਂ?
ਕਿ ਬੇਟੀ ਮੇਰੀ ਬੇਟੀ ਹਸਪੀਟਲ 'ਚ ਦਮ ਤੋੜ ਗਈ।
ਹਾਂ,
ਤਿੰਨ ਦਿਨ ਮੈਂ ਖੱਜਲ ਖਰਾਬ ਨੰਗੇ ਪੈਰੀ ਭੁੱਖੀ ਤਿਹਾਈ ਰਹਿ ਕੇ ਮੈਂ ਕਿਹਾ ਸੀ ਮੈਂ ਤੇ ਕੋਈ ਗੱਲ ਨਹੀਂ ਸਟੈਪ ਨਹੀਂ ਲਿਆ, ਮੈਂ ਕਿਹਾ ਮੇਰੀ ਬੇਟੀ ਬਚ ਜਾਏਗੀ, ਮੈਂ ਕੋਈ ਸਟੈਪ ਨਹੀਂ ਲੈਣਾ।
ਕੀ ਚਾਹੁੰਦੇ ਹੁੰਦੇ?
ਅਸੀਂ ਇਨਸਾਫ ਹੀ ਚਾਹੁੰਦੇ ਹਾਂ ਭਾਜੀ, ਇਨਸਾਫ ਦਿਓ ਸਾਨੂੰ।
ਜੀ ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ ਵਡਾਲੀ ਡੋਗਰ।
ਪਿੰਡ? ਕੀ ਮਾਮਲਾ ਸਰ?
ਇਹ ਮਾਸੀ ਦੀ ਲੜਕੀ ਮੇਰੇ, ਮਾ ਅਰਸ਼ਦੀਪ ਕੌਰ।
ਕੀ ਨਾਮ?
ਮਾਮਲਾ ਇਦਾਂ ਹੀ ਆ ਕਿ ਹੁਣ ਚਲੋ ਅੱਜ ਕੱਲ੍ਹ ਰਿਲੇਸ਼ਨ ਚਲੋ ਜਵਾਕ ਗਲਤੀਆਂ ਕਰ ਲੈਂਦੇ ਆ ਨਾ। ਗੱਲ ਇਦਾਂ ਹੀ ਆ ਕਿ ਚਲੋ ਮੁੰਡੇ ਨੇ ਜੋ ਵੀ ਕੀਤਾ ਨਾ ਬਹੁਤ ਜ਼ਿਆਦਾ ਗਲਤ ਕੀਤਾ ਆ, ਤੇ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਮਾਸੀ ਉਹਨਾਂ ਨੇ ਸਾਰੀ ਗੱਲ ਜੋ ਵੀ ਹੋਈ ਹੈ। ਮੇਨ ਮੁੱਦਾ ਵੀ ਆਪਾਂ ਇਨਸਾਫ ਮੰਗਦੇ ਆ, ਜੋ ਵੀ ਹੋਇਆ ਮੁੰਡੇ ਦੇ ਬਦੌਲਤ ਹੀ ਹੋਇਆ ਵਾ। ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਜੋ ਧੱਕਾ ਕੀਤਾ ਉਹਨੇ, ਵੀਡੀਓ ਵਗੈਰਾ ਅੱਜ ਕੱਲ੍ਹ ਬਣਾ ਲੈਂਦੇ ਆ, ਹਾਂ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ, ਉਹ ਧਮਕੀਆਂ ਦਿੰਦਾ ਮੁੰਡਾ ਜਾਂ ਸੌ ਗੱਲਾਂ ਹੁੰਦੀਆਂ ਨਾ। ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਧੱਕਾ ਕੀਤਾ ਆ, ਫੋਰਸ ਕਰਦਾ ਜਾਂ ਧੱਕਾ ਕਰਦਾ ਰਿਹਾ ਵੀ ਵਿਆਹ ਕਰਾ ਮੇਰੇ ਨਾਲ ਨਾ। ਕੁੜੀ ਦੀ ਏਜ ਵੀ ਘੱਟ ਹੀ ਸੋਲਾਂ ਸਾਲ ਦੀ, ਵੀ ਇਹਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਜਾਂ ਕਿੱਦਾਂ ਨਾ। ਪਹਿਲੇ ਮੁੰਡਾ ਐਗਰੀ ਸੀ, ਪੂਰਾ ਐਗਰੀ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ, ਸਾਰਿਆਂ ਨੂੰ ਪੁੱਛ ਸਕਦੇ ਜੇ।
ਕਦੋਂ ਕਦੋਂ ਦੀ ਆਪਸ ਚ ਇਹਨਾਂ ਦੀ ਗੱਲਬਾਤ?
ਇਹਨਾਂ ਦੀ ਗੱਲਬਾਤ ਦਾ ਮੈਨੂੰ ਪਤਾ ਨਹੀਂ ਸਰ, ਮੈਨੂੰ ਤੇ ਬਸ ਉਦੋਂ ਹੀ ਪਤਾ ਲੱਗਾ। ਮੈਂ ਤੇ ਇਹਨਾਂ ਨੂੰ ਸਗੋਂ ਫੋਨ ਲਾ ਕੇ ਗਿਆ ਕਿ ਤੁਸੀਂ ਵਿਆਹ ਕਰ ਦਿਓ, ਇਹ ਕਹਿੰਦੇ ਵੀ ਮੁੰਡਾ ਪਿੰਡ ਦਾ ਵਾ, ਤੇ ਵਿਆਹ ਲਈ ਫਿਰ ਕਹਿੰਦੇ ਵੀ ਜੇ ਤੁਸੀਂ ਵਿਆਹ ਕਰਾਉਣਾ ਤੇ ਵਿਆਹ ਕਰਾਉਣਾ ਤੇ ਤੁਸੀਂ ਪਿੰਡ ਤੋਂ ਬਾਹਰ ਰਹੋ। ਇਹ ਗੱਲ ਹੋਈ ਵਿੱਚ ਇਹਨਾਂ ਦੇ ਸਾਰੇ ਪਿੰਡ 'ਚ ਹੋਈ ਆ, ਸਾਰਿਆਂ ਨੂੰ ਪੁੱਛ ਸਕਦੇ ਤੁਸੀਂ।
ਕੀ ਨਾਂ ਹੈ ਭੈਣ ਤੇਰੀ ਦਾ ਤੇ ਕਿੱਥੇ ਪੜ੍ਹਦੀ ਹੈ ਉਹ?
ਅਰਸ਼ਦੀਪ ਕੌਰ ਆ, ਮਕਬੂਲਪੁਰੇ ਪੜ੍ਹਦੀ ਹੈ, four S four S ਸਕੂਲ.
ਤੇ ਮੁੰਡਾ ਕਿੱਥੋਂ ਦਾ? ਕੀ ਨਾਂ ਮੁੰਡੇ ਦਾ?
ਹਾਂਜੀ, ਮੁੰਡੇ ਦਾ ਨਾਮ ਹੈ ਅ, ਸਾਹਿਲ ਹੈਗਾ ਜੀ, ਤੇ ਬਾਕੀ ਉਹ ਲਾਗੇ ਹੀ ਆ ਗੁਆਂਢੀ ਇਹਨਾਂ ਦਾ।
ਨਾਲ ਪੜ੍ਹਦਾ?
ਹਾਂਜੀ, ਨਾਲ ਨਾਲ ਹੀ ਪੜ੍ਹਦਾ ਜੀ। ਬਾਕੀ ਇਹਨਾਂ ਨੂੰ ਪਤਾ ਸਾਰੀ ਗੱਲ, ਮੇਨ ਜਿਹੜੀ ਗੱਲ ਆ ਉਹ ਤੇ ਚਲੋ।
ਕੋਈ ਵੀਡੀਓ ਵੀਡੀਓ ਬਣਾਈ ਤੁਸੀਂ ਜਦੋਂ ਹਸਪੀਟਲ ਵਿੱਚ?
ਹਾਂਜੀ ਹਾਂਜੀ, ਇਹਨਾਂ ਬਣਾਈ ਆ ਭਾਈ।
ਕੀ ਹੈ ਵੀਡੀਓ ਦੇ ਵਿੱਚ?
ਵੀਡੀਓ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਪੁੱਛਿਆ ਵੀ ਮਤਲਬ ਮੁੰਡੇ ਨੇ ਕਿੱਦਾਂ ਧੱਕਾ ਕੀਤਾ ਜਾਂ ਫੋਰਸ ਕੀਤਾ ਤੈਨੂੰ, ਤੇ ਉਹਨੇ ਹਾਂ ਕੀਤੀ ਉਹਨੇ, ਜਦੋਂ ਲਾਸਟ ਜਦੋਂ ਉਹਦੇ ਸਾਹ ਚੱਲਦੇ ਪਏ ਸੀ। ਉਹ ਵੀਡੀਓ ਵੀ ਹੈਗੀ ਮੇਰੇ ਕੋਲ। ਬਾਕੀ ਇਹਨੇ ਵੀਰ ਨੇ ਵੀ ਪੁੱਛਿਆ।
ਕੀ ਤੁਹਾਨੂੰ ਜਾਪਦਾ ਕੀ ਹੋਇਆ ਕੀ ਹੈ ਸਾਰਾ?
ਹੋਇਆ ਮਾਮਲੇ ਇਦਾਂ ਹੀ ਆ ਕਿ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਆ ਜੋ ਵੀ ਚੱਲਦਾ ਨਾ ਸੋਸ਼ਲ ਮੀਡੀਆ ਤੇ, ਜੋ ਵੀ ਅੱਜ ਕੱਲ੍ਹ ਆਪਾਂ ਵੇਖਦੇ ਆ, ਮਤਲਬ ਜੋ
ਨਹੀਂ, ਕੋਈ ਜ਼ਹਿਰ ਜੂਰ ਸਿਰ ਦਾ ਚੀਜ਼?
ਯਾਰ ਜੂਰ ਵਾਲਾ ਚੱਕਰ ਤੇ ਇਹੋ ਹੀ ਆ, ਜਦੋਂ ਕੁੜੀ ਲੈ ਕੇ ਆਏ ਪਹਿਲੇ ਹੀ ਉਹ ਮਤਲਬ ਕਹਿੰਦੀ ਘਬਰਾਹਟ ਹੁੰਦੀ ਜਾਂ ਕਿੱਦਾਂ ਨਾ। ਬਾਕੀ ਸਰਪੰਚ ਸਾਰਿਆਂ ਨੇ ਉੱਥੇ ਕੁੜੀ ਦੇ ਮੁੰਡੇ ਨੇ ਵੀ ਗਵਾਹੀ ਕੀਤੀ ਕਿ ਮੈਂ ਵਿਆਹ ਕਰਾਉਣਾ ਜਾਂ ਕਿੱਦਾਂ, ਮੁੰਡਾ ਮੁੱਕਰ ਗਿਆ ਨਾ। ਉਹ ਪਹਿਲੇ ਹੀ ਜੋ ਜਦੋਂ ਨਾਲ ਲੈ ਗਏ ਉਦੋਂ ਹੀ ਕੁੜੀ ਬਿਮਾਰ ਹੀ ਜਾਂ ਕਿੱਦਾਂ ਨਾ, ਉਹ ਨਹੀਂ ਪਤਾ ਚੱਲਿਆ ਆਪਾਂ ਨੂੰ। ਲਾਸਟ ਰਾਤ ਸਾਢੇ ਨੌ ਵਜੇ ਆ ਕੇ ਇਹਨਾਂ ਨੇ ਫੋਨ ਕੀਤਾ, ਮੈਂ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆਨਿਆ ਸੀ, ਰਸਤੇ 'ਚ ਆਨੇ ਨਾ ਫੋਨ ਕੀਤਾ, ਫਿਰ ਉਹਨਾਂ ਇੱਕ ਐਡਮਿਟ ਨਹੀਂ ਕੀਤਾ ਹਸਪੀਟਲ, ਦੂਜੇ ਹਸਪੀਟਲ 'ਚ ਐਡਮਿਟ ਕਰਵਾਇਆ।
ਕਿੰਨੇ ਦਿਨ ਰਹੀ ਐਡਮਿਟ?
ਐਡਮਿਟ ਪਹਿਲੇ ਇੱਕ ਰਾਤ ਬਾਬਾ ਦੀਪ ਸਿੰਘ ਦੀ ਝਬਾਲ ਰੋਡ ਤੇ ਰਹੀ, ਫਿਰ ਉਸ ਤੋਂ ਬਾਅਦ ਮਹਾਜਨ ਹਸਪੀਟਲ ਰਹੀ।
ਗੱਲਬਾਤ ਕਰਦੇ ਸੀ ਜਦੋਂ ਐਡਮਿਟ ਦੇ ਦੌਰਾਨ ਤੁਹਾਡੇ ਨਾਲ?
ਹਾਂਜੀ ਜੀ, ਉਸ ਤੋਂ ਬਾਅਦ ਹਾਂਜੀ ਹਾਂਜੀ ਉਹਨਾਂ ਪਹਿਲੇ ਮੇਰੇ ਨਾਲ ਗੱਲਬਾਤ ਹੋਈ, ਮੇਰੇ ਦਿਮਾਗ 'ਚ ਇਹ ਨਹੀਂ ਆਇਆ, ਸਾਨੂੰ ਸਾਰਿਆਂ ਨੂੰ ਇਹ ਹੀ ਕਿ ਠੀਕ ਹੋ ਜਾਏਗੀ ਹਨਾ, ਜਿੱਦਾਂ ਜੋ ਵੀ ਹੈ ਨਾ।
ਦੱਸਿਆ ਉਹਨੇ ਆਪਣਾ ਕੀ ਦੱਸਦੀ ਤਾਂ?
ਮੈਨੂੰ ਇਹੋ ਦੱਸਦੀ ਵੀ ਮੁੰਡੇ ਨੇ ਧੱਕਾ ਕੀਤਾ, ਮੇਰੀਆਂ ਵੀਡੀਓ ਵੀਡੀਓ ਉਹਦੇ ਕੋਲ ਪਈਆਂ ਵਾ, ਫੋਟੋਆਂ ਪਈਆਂ ਸਾਰੀਆਂ, ਮੈਨੂੰ ਫੋਰਸ ਧੱਕਾ ਕਰਦਾ ਰਿਹਾ ਮੇਰੇ ਨਾਲ ਜਿੱਦਾਂ ਵੀ ਹਨਾ। ਤੇ ਉਹ ਗੱਲਬਾਤ ਕਰਕੇ ਮਣੀ ਭਾ ਇਦਾਂ ਮੈਨੂੰ ਮਣੀ ਭਾ ਹੀ ਕਹਿੰਦੀ ਹਮੇਸ਼ਾ ਹਨਾ, ਵੀ ਮਣੀ ਭਾ ਮੇਰੇ ਨਾਲ ਮੁੰਡੇ ਨੇ ਇਦਾਂ ਕੀਤਾ ਉੱਦਾਂ ਕੀਤਾ ਹਨਾ। ਮੈਂ ਮੁੰਡੇ ਨੂੰ ਬਸ ਜੇਲੇ ਫੜਾਉਣਾ ਵਾ, ਬਹੁਤ ਜ਼ਿਆਦਾ ਧੱਕਾ ਕੀਤਾ ਵਾ, ਮੈਂ ਵਿਆਹ ਲਈ ਰਾਜੀ ਨਹੀਂ, ਉਹਨੇ ਮੈਨੂੰ ਬਹੁ- ਬਹੁਤ ਜ਼ਿਆਦਾ ਫੋਰਸ ਕੀਤਾ ਜਾਂ ਕਿੱਦਾਂ ਨਾ।
ਕਿੰਨੇ ਦਿਨ ਲਾਪਤਾ ਰਹੀ ਉਹ?
ਲਾਪਤਾ ਤੇ ਇੱਕ ਦਿਨ ਰਹੀ ਆ, ਦੋ ਦਿਨ, ਤੀਹ ਤਰੀਕ ਨੂੰ ਗਏ ਨਾ ਮਾਸੀ।
ਹੂੰ।
ਹਾਂਜੀ, ਤਿੰਨ ਅਸੀਂ ਅ, ਕਾਨੂੰਨ ਕਾਰਵਾਈ ਮੈਂ ਕਿਹਾ ਇੱਥੇ ਤੇ ਲਵਾਂਗੇ।
ਫਿਰ ਕਿੱਥੋਂ ਬਰਾਮਦ ਹੋਈ ਹੈ?
ਬਰਾਮਦ ਇਹੋ ਹੀ ਇਹਨਾਂ ਵੇਰਕੇ ਵੂਰਕੇ ਤੋਂ ਹੀ ਮਤਲਬ ਗੱਲਬਾਤ ਹੋਈ ਇਹਨਾਂ ਦੀ, ਉਹਨਾਂ ਦੀ ਫੈਮਿਲੀ ਮੁੰਡੇ ਵਾਲਿਆਂ ਦੀ ਤੇ ਨਾਲ ਇਕੱਠੇ ਗਏ ਸੀ। ਗੱਲਬਾਤ ਕਰਕੇ ਸਾਰੀ ਆਪਣਾ ਬਾਅਦ ਵਿੱਚ ਉਹਨਾਂ ਨੇ ਬਰਾਮਦ।
ਪੁਲਿਸ ਨੂੰ ਦੱਸਿਆ ਇਸ ਬਾਰੇ ਤੁਸੀਂ?
ਪੁਲਿਸ ਨੂੰ ਬਿਲਕੁਲ ਦੱਸਿਆ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਮੈਂ ਕਹਿੰਦਾ ਇਨਕੁਆਇਰੀ ਨਹੀਂ ਕਰਦੀ ਪਈ। ਕੱਲ ਅਸੀਂ ਸਵੇਰ ਤੋਂ ਲੈ ਕੇ ਪਰਚਾ ਕਰਾਉਂਦੇ ਪਏ ਸੀ ਵੀ ਆਹ ਗੱਲਬਾਤ ਸਾਡੇ ਬਿਆਨ ਲੈ, ਉਹ ਆਪਣੇ ਬਿਆਨ ਅਲੱਗ ਬਣਾ ਬਣਾ ਲਿਖੀ ਜਾਂਦੇ ਆ, ਜਾਂ ਹੁਣ ਇਹੋ ਕਹਿ ਸਕਦੇ ਮੁੰਡੇ ਵਾਲਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਂ ਕਿੱਦਾਂ ਨਾ। ਐਸਐਚਓ ਨਾਲ ਸਾਡੇ ਸਾਹਮਣੇ ਉਹਦੀ ਗੱਲ ਹੁੰਦੀ ਹੈ ਐਸਆਈ ਦੀ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਬਸ।
ਜੇ ਨਹੀਂ ਮਿਲਿਆ ਇਨਸਾਫ?
ਇਨਸਾਫ ਨਹੀਂ ਮਿਲਿਆ ਤੇ ਜਾਂ ਮੁੰਡੇ ਨੂੰ ਜ਼ਹਿਰ ਪਿਆ ਦਿਓ ਲਿਆ ਕੇ ਪੰਚਾਇਤ 'ਚ।
ਇੱਕ ਵਾਰ ਆਪਣਾ ਨਾਮ ਦਾ।
ਭਾਜੀ ਦੋ ਕਿੱਲੇ ਸਾਨੂੰ ਪਿੱਛੇ ਖਿਲਾਰਤਾ ਇਹਨਾਂ ਨੇ।
ਤੁਹਾਡਾ ਨਾਮ ਕੀ ਆ?
ਰਣਜੀਤ ਕੌਰ ਮੇਰਾ।
ਕਿਹੜਾ ਪਿੰਡ ਹੈ?
ਕੀ ਲੱਗਦੇ ਅੱਛਾ, ਕੀ ਲੱਗਦੇ ਹੋ?
ਹਾਂਜੀ, ਮੈਂ ਚਾਚੀ ਜੀ ਉਹਦੀ।
ਹੂੰ।
ਤੇ ਉਹਨਾਂ ਸਾਨੂੰ ਦੋ ਕਿੱਲੇ ਪਿਛਾਂਹ ਖਿਲਾਰਤਾ। ਜਿਹੜਾ ਮੁੰਡੇ ਨਾਲ ਗਲਤ ਸੀ ਉਹ ਮੁੰਡਾ ਤੇ ਇੱਕ ਉਹਦਾ ਮੁੰਡੇ ਦਾ ਭਰਾ ਜੀ।
ਕੀ ਨਾਮ ਮੁੰਡੇ ਦਾ?
ਸੈਲ ਸੀ, ਇੱਕ ਉਹਦਾ ਭਰਾ ਸੀ ਮੁੰਡੇ ਦਾ। ਉਹ ਦੋਵੇਂ ਗਏ ਗਾੜੀ। ਉਹਨਾਂ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ, ਕੀ ਬਾਤ ਕੀਤੀ ਜੇ, ਇਹ ਸਾਨੂੰ ਨਹੀਂ ਪਤਾ। ਸਾਨੂੰ ਦੋ ਕਿੱਲੇ ਪਿੱਛੇ ਖਿਲਾਰ ਕੇ ਬਾਅਦ ਚ ਉਹਨਾਂ ਨੂੰ ਕੁੜੀ ਨੂੰ ਖਿਲਾਰ ਕੇ ਲੱਗ ਗਏ, ਫਿਰ ਸਾਨੂੰ ਫੋਨ ਕਰਤਾ ਜੇ।
ਵੇਰਕੇ ਕਿੱਥੋਂ ਲੈਂਦਾ?
ਉਹਨਾਂ ਸਾਨੂੰ ਵੀ ਨਹੀਂ ਫੋਨ ਕੀਤਾ, ਉਹਨਾਂ ਨੂੰ ਕੀਤਾ ਆਪਣੇ ਪਰਿਵਾਰ ਨੂੰ, ਤੇ ਉਹਨਾਂ ਨੇ ਸਾਨੂੰ ਗਾੜੀ ਖੜਿਆ ਜੇ।
ਵੇਰਕੇ ਕਿੱਥੋਂ ਹੁੰਦਾ, ਕਿਹੜੀ ਜਗ੍ਹਾ ਤੋਂ?
ਗੁਰ ਗੁਰਦੁਆਰਾ ਹੀ ਉੱਥੇ ਗਿਆ ਜੀ, ਨਾਨਕਸਰ ਗੁਰਦੁਆਰਾ।
ਹੂੰ। ਉਦੋਂ ਕੁੜੀ ਠੀਕ ਸੀ ਬਿਲਕੁਲ?
ਹਾਂਜੀ, ਉਦੋਂ ਹਾਂ ਆਂਦੀ ਮੈਨੂੰ ਚਾਚੀ ਹੋਰ ਤਰ੍ਹਾਂ ਹੁੰਦੀ ਆ ਤੇ ਮੈਨੂੰ ਹੋਰ ਤਰ੍ਹਾਂ ਦੀ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਮੇਰੇ ਨਾਲ ਬਹਿ। ਮੇਰੇ ਨਾਲ ਬੈਠੀ ਆ, ਅੱਧ ਜੇ ਚ ਆਣ ਕੇ ਉਹਨੇ ਆਪਣੀ ਉਹਦੇ ਮੁੰਡੇ ਦੀ ਭੂਆ ਨੇ ਬਿਠਾ ਲਿਆ ਆਪਣੇ ਨਾਲ।
ਹੂੰ।
ਮੈਂ ਕਿਹਾ ਨਹੀਂ, ਇਹਦੇ ਤੇਰੇ ਨਾਲ ਨਹੀਂ ਬਹਿਣਾ, ਮੇਰੇ ਨਾਲ ਬਿਠਾਓ। ਆਂਦੀ ਨਹੀਂ, ਮੈਂ ਇਹਦੀ ਬਾਂਹ ਵੀ ਕੁੜੀ ਦੀ ਖਿੱਚੀ ਆ। ਉਹਨੇ ਆਪਣੀ ਬਾਂਹ, ਕੁੜੀ ਦੀ ਬਾਂਹ ਮੇਰੇ ਹੱਥੋਂ ਛੁਡਾ ਕੇ ਆਪਣੇ ਨਾਲ ਬਿਠਾ ਲਿਆ। ਆਪਣੇ ਨਾਲ ਬਿਠਾ ਕੇ ਮੈਂ ਕਿਹਾ ਮੈਂ ਘਰ ਖੜਨਾ ਵਾ। ਦੀਦੀ ਨੂੰ ਮੈਂ ਫੋਨ ਲਾਇਆ, ਦੀਦੀ ਆਂਦੀ ਘਰੇ ਲੈ ਕੇ ਆ, ਸਰਪੰਚ ਨਾਲ ਗੱਲ ਹੋ ਗਈ। ਸਰਪੰਚ ਨਾਲ ਗੱਲ ਕੀਤੀ ਦੀਦੀ ਨੇ ਤੇ ਕਹਿੰਦੀ ਵੀ ਉਹ ਕਹਿੰਦੇ ਵੀ ਘਰ ਲੈ ਆ ਤੂੰ ਕੁੜੀ, ਸ਼ਾਮਾਂ ਨੂੰ ਗੱਲ ਕਰਾਂਗੇ। ਉਹਦੀ ਭੂਆ ਕਹਿੰਦੀ ਮੁੰਡੇ ਦੀ, ਨਹੀਂ ਮੈਂ ਉੱਧਰ ਖੜਨਾ, ਮੈਂ ਪੱਕੇ ਕੰਮ ਕਰਾਉਣੇ, ਮੈਂ ਕੱਚੇ ਨਹੀਂ ਕਰਾਉਣੇ। ਸਰਪੰਚ ਘਰ ਗਏ ਆ, ਸਰਪੰਚ ਘਰ ਉੱਧਰ ਕਹਿੰਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਇਹਦੇ ਨਾਲ। ਕੁੜੀ ਨੇ ਵੀ ਕਹਿਤਾ ਵਿਆਹ ਕਰਾਉਣਾ। ਤੇ ਬਾਅਦ ਚ ਪਤਾ ਨਹੀਂ ਉਹਨੇ ਮੁੰਡੇ ਦੇ ਮੁੰਡੇ ਦੇ ਪਿਓ ਨੇ ਚਪੇੜ ਮਾਰੀ ਆ, ਮੁੰਡਾ ਬਦਲ ਗਿਆ। ਮੁੰਡਾ ਕਹਿੰਦਾ ਮੈਂ ਹੱਥ ਜੋੜਦਾ, ਮੈਂ ਨਹੀਂ ਵਿਆਹ ਕਰਾਉਣਾ।
ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਕੁੜੀ ਨੂੰ ਘਰ ਲਿਆਂਦਾ ਤੇ ਕੁੜੀ ਨੇ ਆਣ ਕੇ ਬਾਤ ਕਹਿੰਦੀ ਬਾਥਰੂਮ ਜਾਣਾ ਮੈਂ, ਤੇ ਚੱਲ ਉੱਥੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਕੀ ਨਹੀਂ।
ਕੁਝ ਖਾਧਾ ਕੁੜੀ ਨੇ?
ਪਤਾ ਨਹੀਂ ਜੀ, ਕੁੜੀ ਨੇ ਪਹਿਲਾਂ ਹੀ ਖਾਧਾ ਜੋ ਖਾਧਾ, ਘਰ ਕੁਛ ਨਹੀਂ ਖਾਧਾ ਜੀ ਉਹਨੇ।
ਕਿਤੇ ਹਸਪੀਟਲ ਲੈ ਗਏ ਨਹੀਂ?
ਹਾਂਜੀ, ਉਹ ਤੇ ਬਾਅਦ ਚ ਖੜਿਆ ਜਦੋਂ ਕਹਿੰਦੀ ਜ਼ਿਆਦਾ ਬੁਰਾ ਹਾਲ ਹੋ ਗਿਆ ਦਾ ਤੇ ਉਦੋਂ ਖੜਿਆ ਜੇ। ਹਾਂਜੀ ਹਾਂਜੀ, ਉਲਟੀਆਂ ਬਹੁਤ ਕੀਤੀਆਂ ਜੀ ਉਹਨੇ।
ਉਲਟੀ ਵੀ ਲਾਉਣ ਲੱਗ ਪਈ? ਡਾਕਟਰ ਕੀ ਦੱਸਿਆ ਵੀ ਕੀ ਖਾਧਾ?
ਡਾਕਟਰਾਂ ਦਾ ਜ਼ਹਿਰ ਹੀ ਖਾਧਾ ਨੇ। ਹਾਂਜੀ।
ਕੀ ਨਾਂ ਤੁਹਾਡੀ ਭਤੀਜੀ ਦਾ?
ਅਰਸ਼ ਕੌਰ।
ਪੜ੍ਹਦੀ ਹੈ?
ਅਰਸ਼ਦੀਪ ਕੌਰ।
ਪੜ੍ਹਦੀ ਹੈ?
ਹਾਂਜੀ।
ਕੀ ਕਿਹੜੀ ਕਲਾਸ ਪੜ੍ਹਦੀ?
ਗਿਆਰ੍ਹਵੀਂ ਚ ਜੇ।
ਕੀ ਮੰਗ ਕਰਦੇ ਹੋ, ਕੀ ਕਾਰਵਾਈ?
ਹਾਂਜੀ।
ਅਸੀਂ ਇਨਸਾਫ ਮੰਗ।
ਇਨਸਾਫ ਮੰਗਦੇ ਭਾਜੀ ਅਸੀਂ। ਹਾਂਜੀ, ਉਹ ਇੰਨੇ ਜਾਣੇ ਜੇ ਤੇ ਅਸੀਂ ਸਿਰਫ ਚਾਰ ਜਾਣੇ ਗਏ ਜੇ।
ਕੀ ਮਾਮਲਾ ਜੀ ਜਿਹੜਾ ਸੁਸਾਈਡ ਕੀਤੀ ਹੈ?
ਇਹ ਅ, ਅਰਸ਼ਦੀਪ ਡਾਕਟਰ ਆਫ ਸੁਖਦੇਵ ਸਿੰਘ, ਵਾਸੀ ਪਿੰਡ ਮਹਿਮਾ, ਇਹ ਅ, ਬਾਲਗ ਲੜਕੀ ਆ। ਇਹ ਪਤਾ ਲੱਗਾ ਵੀ ਇਹਨੇ ਅ, ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜਾ ਵਾ ਸੁਸਾਈਡ ਕੀਤੀ ਆ। ਤੇ ਇਹਦੀ ਅਸੀਂ ਜਿਹੜੀ ਪ੍ਰੀਲਿਮਿਨਰੀ ਕਾਰਵਾਈ ਆ ਇੱਕ ਸੌ ਤਰਾਨਵੇਂ ਬੀ ਐਨ ਐਸ ਐਸ ਦੇ ਵਿੱਚ ਕਰਕੇ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਜਿਹੜੀ ਆ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਤੇ ਇਹਦਾ ਜਿਹੜਾ ਅ, ਡਾਕਟਰਾਂ ਨੇ ਐਫ ਐਸ ਐਲ ਨੂੰ ਆਰਗਨਸ ਭੇਜੇ ਆ, ਉਹਦੀ ਜਿਹੜੀ ਆ ਰਿਪੋਰਟ ਪ੍ਰਾਪਤ ਹੋਣ ਤੇ, ਪੋਸਟਮਾਰਟਮ ਦੀ ਰਿਪੋਰਟ ਪ੍ਰਾਪਤ ਹੋਣ ਤੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੋਈ ਪ੍ਰੇਮ ਸੰਬੰਧਾਂ ਦਾ ਮਾਮਲਾ ਜੀ?
ਇਹ ਇਹਦੇ ਬਾਰੇ ਮੈਨੂੰ ਅਜੇ ਤੱਕ ਨਹੀਂ ਜੀ ਇਹ ਪਤਾ ਵੀ ਪ੍ਰੇਮ ਸੰਬੰਧਾਂ ਦਾ ਮਸਲਾ ਜਾਂ ਕੀ ਆ, ਉਹ ਤੇ ਆਫਟਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ। ਫਿਲਹਾਲ ਤੇ ਜਿਹੜੇ ਹਾਲਾਤ ਸਾਹਮਣੇ ਆਏ, ਉਹਨਾਂ ਦੇ ਮੁਤਾਬਕ ਅਸੀਂ ਇੱਕ ਸੌ ਤਰਾਨਵੇਂ ਬੀ ਐਨ ਐਸ ਐਸ ਦੇ ਅਧੀਨ ਕਾਰਵਾਈ ਕਰ ਦਿੱਤੀ ਹੈ ਜੀ।
ਇੱਕ ਵੀਡੀਓ ਵੀ ਦਿੱਤੀ ਪਰਿਵਾਰ ਵਾਲਿਆਂ ਨੇ ਜਿਹੜੀ ਹਸਪੀਟਲ ਦੇ ਵਿੱਚ ਹੈ ਜੀ।
ਮੈਂ ਦੇਖੀ ਨਹੀਂ ਜੀ ਅਜੇ ਸਰ ਵੀਡੀਓ। ਹਾਂਜੀ,
ਪਰਿਵਾਰ ਦਾ ਕਹਿਣਾ ਵੀ ਕਿ ਮੁੰਡੇ ਨਾਲ ਵੀ ਗੱਲਬਾਤ ਸੀ, ਘਰੋਂ ਗਈ ਸੀ ਤੀਹ ਤਰੀਕ ਨੂੰ।
ਉਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਅਦ ਚ ਪਤਾ ਲੱਗ ਜੂਗਾ ਜੀ ਸਾਰਾ।